Summer, good morning. ਹਾਂ, ਉੱਠਦਾ ਹੀ ਤੂੰ ਕੀ ਦੇਖਣ ਲੱਗ ਪਿਆ? ਕੀ ਆ? ਕੀ? ਕੀ ਆ? ਕੀ ਆ? ਉਹ ਲੈਣਾ? ਉਹਦੇ ਕੌਣ ਆਇਆ? ਉਹਦੇ ਕੌਣ ਆਇਆ? ਸਮਰ ਨੇ ਜਾਦੂ ਦੀ ਝੜੀ ਚੱਕੀ ਆ। ਲੈ ਜਾ ਜੇ ਜਾਣਾ ਆ। ਤੋਰ ਕੇ ਲੈ ਜਾ।
ਬੋਲਾਂ ਹੁਣ ਕਿ
ਬੋਲ ਲਾ। ਕੈਂਚੀ ਨਾ ਕੱਟ ਲਈ। ਉਹ ਕਿੱਦਾਂ ਲੱਗਦੀ ਜਾਂਦਾ। ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਹਾਂ। ਤੇ ਕੰਮ ਕਾਰ ਨਿਬੇੜ ਕੇ ਹੁਣ ਵਿਹਲੇ ਹੋ ਗਏ ਸੀਗੇ ਤੇ ਹੁਣ ਮੈਂ ਲੱਗੀ ਸੀ ਸੂਟ, ਆ ਜੈਂਪਰ ਹੀ ਇਕੱਲਾ ਰਹਿੰਦਾ ਹੈ, ਇਹਦੀ ਕਟਿੰਗ ਕਰਕੇ ਤਾਂ ਹੁਣ ਮੈਂ ਅੱਜ ਸੀਨ ਕੇ ਇਹ ਸ਼ਾਮ ਨੂੰ ਦੇਣੇ ਆ। ਕੱਲ੍ਹ ਮੇਰੇ ਤੋਂ ਸੀਨ ਨਹੀਂ ਹੋਇਆ, ਇੱਕੋ ਹੀ ਸੀਨਤਾ ਇੱਕ। ਕੱਲ੍ਹ ਪਹਿਲਾਂ ਸਲਵਾਰ ਸੀਨਤੀ ਸੀ ਇੱਕ, ਤਾਂ ਫਿਰ ਇੱਕ ਬਲੂ ਜਿਹਾ ਜੈਂਪਰ ਸੀਨਤਾ ਤੇ ਮੁੜ ਕੇ ਫਿਰ ਮੇਰਾ ਟਾਈਮ ਹੀ ਨਹੀਂ ਲੱਗਾ ਤੇ ਹੁਣ ਅੱਜ ਸੀਂਦੀ ਆ, ਇਕੱਲਾ ਜੈਂਪਰ ਹੀ ਰਹਿੰਦਾ ਆ। ਤੇ ਚਲੋ ਜੀ, ਫਿਰ ਅੱਗੇ ਮਿਲਦੇ ਆ ਤੁਹਾਨੂੰ ਵੀਡੀਓ 'ਚ। ਸੀਨ ਜੀ ਤਰੀਕਾ ਆ ਸੌਖਾ।
ਉੱਚੀ ਬੋਲ।
ਜਦੋਂ ਨਾ ਆਪਾਂ ਇੱਦਾਂ ਜੇ ਇੱਕ ਤਾਂ ਆਪਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇੱਦਾਂ ਪਾੜ ਕੇ ਕੱਪੜਾ ਉਹ ਕਰ ਸਕਦੇ, ਕੱਟ ਸਕਦੇ ਹਾਂ ਕੰਨੀ ਵਾਲੇ ਪਾਸਾ ਸਿੱਧਾ। ਤੇ ਇੱਕ ਜੇ ਕੱਪੜਾ ਚੀੜਾ ਆ ਜਾਂ ਇਕੱਠਾ ਹੁੰਦਾ ਆ, ਫਿਰ ਆਪਾਂ ਨਾ ਇੱਦਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੱਟ ਕੇ ਫਿਰ ਇਹਦੇ ਵਿੱਚੋਂ ਇੱਦਾਂ ਧਾਗਾ ਇੱਕ ਖਿੱਚ ਲੈਣਾ, ਉਹਦੇ ਨਾਲ ਆਂਦੇ ਆਹ ਲਾਈਨ ਬਣ ਜਾਂਦੀ ਹੈ, ਇੱਕ ਆਹ ਲਾਈਨ, ਸਿੱਧੀ ਲਾਈਨ, ਤੇ ਇੱਦਾਂ ਵੀ ਆਪਾਂ ਕੱਟ ਸਕਦੇ ਹਾਂ। ਹਾਂਜੀ, ਮੈਂ ਸੀਂਦੀ ਸੀਗੀ ਤੇ ਹਜੇ ਗਲਾ ਜੋੜਿਆ ਹੀ ਆ, ਨਾਲ ਹੀ ਜਨਾਬ ਜੀ ਉੱਠ ਕੇ ਬਹਿ ਗਏ।
ਤੁਸੀਂ ਸਮਰ ਮੈਨੂੰ ਕੰਮ ਕਾਹਤੇ ਨਹੀਂ ਕਰਨ ਦਿੰਦੇ ਮੰਮਾ ਨੂੰ? ਤੁਸੀਂ ਉੱਠ ਕੇ ਕਾਹਤੇ ਬਹਿ ਗਏ ਸੀ? ਹੈਂ, ਉੱਠ ਕੇ ਕਾਹਤੇ ਬਹਿ ਗਏ ਸੀ? ਕੀ ਕਰਦੇ ਆ ਇਹ? ਕੀ ਕਰਦੇ ਆ ਇਹ? ਓਏ ਦੇ ਪਿਆ ਓਏ ਭਾਈ, ਭਾਈ ਡਿੱਗੇ ਹੀ ਪਿਆ ਓਏ। ਸ਼ਨੀ ਸ਼ਨੀ ਕਾਕੀ ਨੇ ਤਾਂ ਨਹੀਂ ਵਾਲ ਖੜੇ ਕੀਤੇ ਆ ਸੀ ਕਾਕਿਆਂ ਨੇ ਤਾਂ ਵਾਲ ਖੜੇ ਕੀਤੇ ਆ ਕਾਕਿਆਂ ਨੇ ਤਾਂ। ਉਹਦੇ ਚਿੜੀ ਆ ਗਈ ਬਾਹਰ, ਬਾਹਰ ਚਿੜੀ ਆ ਗਈ। ਸਮਰ, ਚਿੜੀ ਆ ਗਈ ਬਾਹਰ। ਸ਼ੋਨਾ, ਓ ਇਧਰ ਦੇਖੋ ਸ਼ੋਨਾ, ਆ ਦੇਖੋ ਸਾਰੇ ਖਿਡੌਣੇ ਸਿੱਟੀ ਜਾਂਦਾ, ਜਾਣ ਕੇ ਖਲਾਰਾ ਪਾਈ ਜਾਂਦਾ ਆ। ਦੇ ਦੇ ਹੁਣ ਤੂੰ ਡਿੱਗ ਜਾਣਾ।
ਪਾਊਡਰ ਪਾਉਣ ਆਪਣੇ
ਪਾਊਡਰ ਪਾ ਲਓ, ਪਾਊਡਰ ਪਾ ਲਓ ਆਪਣੇ ਤੇ। ਇਹ ਕਿੰਨਾ ਕਿਊਟ ਕਿਊਟ ਜਿਹੀਆਂ ਸ਼ਰਾਰਤਾਂ ਕਰਦਾ ਆ। ਕੁ ਸ਼ਨੇ, ਐਨਕਾਂ ਲਾ ਲਓ, ਐਨਕਾਂ ਲਾ ਲਓ। ਐ ਐਨਕਾਂ ਲਾ ਲਈਆਂ। ਇੱਧਰ ਨੂੰ ਮੂੰਹ ਕਰਕੇ ਸਮਰ, ਐਨਕਾਂ ਲਾ ਲਓ, ਐਨਕਾਂ ਲਾ ਲਓ। ਇੱਧਰ ਨੂੰ ਬੂਬਾ ਕਰਕੇ। ਚਾਹ ਅਲੱਗ ਅਲੱਗ ਤਰ੍ਹਾਂ ਦੀ ਹੁੰਦੀ ਆ।
ਬਸ ਕਰਿਆ ਕਰ, ਉਹੀ ਗੱਲਾਂ ਕਰੀ ਜਾਂਦੀ।
ਦੇਖੋ, ਜੇ ਆਪਾਂ ਚਾਹ 'ਚ ਇਲਾਇਚੀ ਪਾਤੀ, ਅਦਰਕ ਪਾਤਾ, ਫੇਰ ਚਾਹ ਦਾ ਸਵਾਦ ਹੋਰ ਹੋ ਜਾਣਾ।
ਰਹਿਣੀ ਤੇ ਚਾਹ ਹੀ ਆ।
ਫਿਰ ਨਾ ਹੀ ਚਾਹ ਰਹਿਣਾ, ਟੇਸਟ ਵੀ ਬਦਲ ਜਾਂਦਾ।
ਤਾਂ ਫੇ ਹੋਰ ਐਵੇਂ ਟੇਸਟ ਬਦਲਣਾ, ਟੇਸਟ ਵੀ ਚਾਹ ਵਾਲਾ ਹੀ ਰਹਿਣਾ।
ਹੁਣ ਕੱਲੀ ਚਾਹ ਪੱਤੀ ਤੇ ਖੰਡ ਵਾਲੀ ਚਾਹ ਦੇਖਿਓ, ਉਹਦਾ ਟੇਸਟ ਹੋਰ ਹੁੰਦਾ। ਜੇ 'ਚ ਆਪਾਂ ਕੁਛ ਪਾ ਦੇਣਾ, ਉਹਦਾ ਟੇਸਟ ਹੋਰ ਹੁੰਦਾ ਚਾਹ ਦਾ।
ਫੇਰ ਕੌਫੀ ਥੋੜੀ ਬਣ ਜਾਣੀ, ਰਹਿਣੀ ਤੇ ਚਾਹ ਹੀ ਆ, ਚਾਹ ਦਾ ਟੇਸਟ ਹੀ ਰਹਿਣਾ।
ਫੇਰ ਨਾ ਉਹੀ ਤੁਹਾਨੂੰ ਕਹਿੰਦੀ, ਚਾਹ ਤਾਂ ਚਾਹ ਹੀ ਆ, ਨਾ ਰਹਿਣਾ ਚਾਹ, ਪਰ ਟੇਸਟ ਬਦਲ ਜਾਂਦਾ।
ਐਵੇਂ ਟੇਸਟ ਬਦਲਣਾ, ਚਾਹ ਦਾ ਟੇਸਟ ਚਾਹ ਦਾ ਹੀ ਰਹਿਣਾ। ਜਾਂ ਤਾਂ ਕਹਿ ਵੀ ਕੌਫੀ ਦਾ ਜਾਂ ਕੋਕੇ ਕੋਲੇ ਦਾ ਆ ਜਾਣਾ ਵਿੱਚ, ਲੈ ਕੇ ਦਾ ਆ ਜਾਣਾ ਫੇਰ।
ਨਹੀਂ ਆ।
ਰਾਧਿਕਾ ਨੇ ਬਣਾਈ ਨਵੀਂ ਡਿਸ਼। ਨਹੀਂ, ਨਵੀਂ ਡਿਸ਼। ਰਾਧਿਕਾ ਨੂੰ ਮੈਂ ਕਿਹਾ ਵੀਡੀਓ ਬਣਾ ਲੈਂਦੇ ਮਾੜੀ ਜਿਹੀ, ਉਹ ਭੁੱਖ ਹੀ ਬੜੀ ਲੱਗੀ ਆ, ਜਾ ਕੇ ਲਾਪੀ ਖਾਣ।
ਅੱਜ ਮੈਂ ਬਣਾਈ ਆ, ਆਲੂ ਬਣਾਉਣੇ ਸੀਗੇ
ਹੁਣ ਵੀ ਆਲੂ ਹੀ ਆ।
ਤਲ ਕੇ। ਨਹੀਂ, ਆਲੂ ਬਣਾਉਣ ਲੱਗੀ ਸੀ। ਉਹ ਭਿੰਡੀਆਂ ਪਈਆਂ ਸੀ ਚਾਰ ਪੰਜ ਕੁ ਸਾਡੇ, ਚਾਰ ਪੰਜ ਕੀ ਲੱਗਦੀਆਂ ਆ, ਤੇ ਉਹ ਵੀ ਮੈਂ ਵਿੱਚੇ ਕੱਟ ਲਈਆਂ।
ਭਿੰਡੀਆਂ ਵੀ ਆ ਇਹ 'ਚ।
ਬਹੁਤ ਸਵਾਦ ਬਣੀ।
ਮੈਂ ਕਿਹਾ ਖਰੇ ਮਿਰਚਾਂ ਆ। ਸਮਰਾ, ਉਹਦੇ ਕਾਂ ਕਿੰਨੇ ਆਹ ਦੇ ਪਿੱਛੇ। ਇਹ ਕਾਂ ਹੈਨਾ। ਸਮਰ ਨੂੰ ਵੀ ਚਾਅ ਚੜ ਗਿਆ, ਉਹ ਆਏ ਆ।
ਹੈਂ?
ਮੈਂ ਸਮਰ ਸਮਰ ਦੇਖ, ਕਹਿੰਦਾ ਚੱਕ।
ਗਰਮੀ ਲੱਗਦੀ ਇਹਨੂੰ।
ਨਹੀਂ, ਕਹਿੰਦਾ ਚੱਕ ਮੈਨੂੰ। ਲੈ ਚੱਕ ਲਿਆ, ਹੁਣ ਖੁਸ਼ ਆ?
Hello guys,
ਥੱਲੇ ਜਾਣਾ, ਥੱਲੇ ਜਾਣਾ ਕਹਿੰਦਾ।
ਹੈਲੋ ਗਾਇਸ,
ਹੂੰ, ਸਤਿ ਸ੍ਰੀ ਅਕਾਲ ਕਰ ਪਹਿਲਾਂ।
ਸਤਿ ਸ੍ਰੀ ਅਕਾਲ ਗਾਇਸ। ਗਰਮੀ ਬਹੁਤ ਆ, ਬੱਦਲ ਹੋਇਆ ਆ, ਮੀਂਹ ਆ ਜਾਵੇ ਤਾਂ ਵਧੀਆ ਆ। ਹਾਂਜੀ, ਮੈਂ ਕਹਿੰਦੀ ਸੀ ਮੀਂਹ ਆ ਜਾਵੇ ਤਾਂ ਵਧੀਆ ਆ, ਮੌਸਮ ਬਹੁਤ ਖਰਾਬ ਹੋਇਆ ਆ, ਸੱਚ ਖਰਾਬ ਹੀ ਹੋਇਆ ਇੱਕ ਹਿਸਾਬ ਦਾ। ਗਰਮੀ ਬਹੁਤ ਹੋਈ ਆ ਅੱਜ, ਬਹੁਤ ਹੁੰਮ ਜਿਹਾ ਹੋਇਆ ਆ ਬਹੁਤ ਜ਼ਿਆਦਾ। ਤੇ ਸਮਰ ਕੋਠੇ ਤੇ ਆਉਣ ਨੂੰ ਕਹਿੰਦਾ ਸੀਗਾ, ਹੁਣ ਅਸੀਂ ਥੱਲੇ ਚੱਲੇ ਆ, ਉਹ ਚੱਲ ਗਏ ਆ, ਮੈਂ ਵੀ ਚੱਲੀ ਆ। ਤੇ ਮੌਸਮ ਦੇਖੋ, ਮੀਂਹ ਆਉਣ ਦੀ ਸੰਭਾਵਨਾ ਤਾਂ ਹੈਗੀ ਆ, ਪਰ ਦੇਖੋ ਸ਼ਾਇਦ ਹੀ ਆਵੇ, ਗਰਮੀ ਬਹੁਤ ਆ। ਦਿਖਾਇਆ।
ਹੂੰ।
ਹਾਂਜੀ, ਮੈਂ ਕਿਹਾ ਸੀ ਨਾ ਵੀ ਮੀਂਹ ਦੀ ਸੰਭਾਵਨਾ ਹੈਗੀ ਆ, ਤੇ ਸੱਚੀ ਮੀਂਹ ਪੈਣ ਲੱਗ ਪਿਆ। ਤੇ ਗਰਮੀ ਵੀ ਬਹੁਤ ਜ਼ਿਆਦਾ ਸੀ, ਹੁੰਮ ਜਿਹਾ ਬਹੁਤ ਹੋਇਆ ਸੀਗਾ। ਤੇ ਚਲੋ ਵਧੀਆ ਮੀਂਹ ਆ ਗਿਆ। ਤੇ ਪਰ ਲਾਈਟ ਚਲ ਗਈ ਆ ਤੇ ਸਮਰ ਸੌਂ ਗਿਆ ਸਾਡਾ। ਤੇ ਟਾਈਮ 11 ਵੱਜਣ ਵਾਲੇ ਆ, ਮੀਂਹ ਆ ਗਿਆ ਸੀਗਾ। ਤੇ ਇਸ ਲਈ ਚਲੋ Vlog the and ਕਰ ਦਈਏ। ਤੇ ਚਲੋ ਜੀ, ਆਪਾਂ ਇੱਥੇ Vlog the and ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ Vlog ਜ਼ਰੂਰ ਪਸੰਦ ਆਇਆ ਹੋਊਗਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।